ਸਤਨਾਮ ਸ੍ਰੀ ਵਾਹਿਗੁਰੂ ਸਾਬਬ ਜੀ ਚੇਤ ਗੋਵਿੰਦ ਅਰਦਿਆ ਹੋਆ ਅਨੰਤ ਕਨਹਾ ਸਵੰਤ ਜਨਾ ਮਿਲ ਮਾਰੀਆਂ ਇਤ ਗੋਵਿੰਦ ਆਰਾਮੀਆ ਹੋ ਆ ਅਨੰਤ ਕਨਹਾ ਸੰਤ ਜਨਾ ਮਿਲ ਪਾਈਆ ਰਸਨਾ ਨਾਮ ਪਰਮਾ ਜਿਨ ਪਾਇਆ ਪ੍ਰਭ ਆਪਣਾ ਆਏ ਇਸ ਗਨਾਂ ਇੱਕ ਖਿੰਨ ਇਸ ਬਿਰ ਜੀਵਣਾ ਪ੍ਰਥਾ ਜਨਮ ਜਨਾ ਜਨਰਥਰ ਮਹੀਆ ਪੂਰੇਆ ਰਗਿਆ ਵਿਚ ਬਣਾ ਸੋ ਪ੍ਰਭ ਚਿੰਤ ਨਾਇ ਹੋਰੇ ਕਿਤਨਾ ਦੁਖ ਬਣਾ ਜਿਨੇ 라ਵਿਆ ਸੋ ਪ੍ਰਭ ਤਨਾ ਭਾਨ ਬਣਾ ਚੇਤ ਮਿਲਾਏ ਸੋ ਪ੍ਰਭੂ ਤਿਸ ਕਾ ਪਾਏ ਲਗਾ ਚੇਤ ਮਿਲਾਏ ਸੋ ਪ੍ਰਭੂ ਤਿਸ ਕਾ ਪਾਏ ਲਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੇਤ ਗੁਰਜ ਅਰਾਧਿਆ ਹੋਵਰ ਅਨੰਦ ਕਣਾ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ